ਦਿਲਬਾਗ ਸਿੰਘ ਜੀ, ਅੱਖਾਂ ਦਾ ਫ੍ਰੀ ਮੈਡੀਕਲ ਕੈਂਪ ਦਾ ਆਯੋਜਨ ਤੁਹਾਡੇ ਇੱਥੇ ਗੁਰਦੁਆਰਾ ਭੱਠਾ ਸਾਹਿਬ ਵਿੱਚ ਹੋਇਆ ਹੈ ਔਰ ਗੁਰੂ ਗਰੀਬ ਨਿਵਾਜ ਸੁਸਾਇਟੀ ਦੇ ਪ੍ਰਧਾਨ ਦਲਜੀਤ ਸਿੰਘ ਕਾਹਲੋਂ ਅੱਜ ਨਹੀਂ, ਬਹੁਤ ਸਾਲਾਂ ਤੋਂ ਮਨੁੱਖਤਾ ਦੀ ਸੇਵਾ ਕਰ ਰਿਹਾ। ਇਹ ਆਪਣੀ ਜੜ੍ਹਾਂ ਨਾਲ ਜੁੜੇ ਹੋਏ ਹੈ ਪੰਜਾਬ ਦੀਆਂ ਔਰ ਬਹੁਤ ਵਧੀਆ ਮਨੁੱਖਤਾ ਦੇ ਭਲੇ ਲਈ ਕਾਰਜ ਕਰੇ। ਕੀ ਮੈਸੇਜ ਹੈ, ਕੀ ਸੰਦੇਸ਼ ਹੈ ਤੁਸੀਂ ਆਪਣੇ ਖੇਤਰ ਵਾਸੀਆਂ ਨੂੰ ਦੇਣਾ ਚਾਹੁੰਦੇ?
ਸਮੁੱਚੀ ਸੰਗਤ ਨੂੰ ਜੋ ਤੁਹਾਡੇ ਮਾਧਿਅਮ ਰਾਹੀਂ ਮੈਂ ਫਤਿਹ ਸਾਂਝ ਕਰਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਦਲਜੀਤ ਸਿੰਘ ਕਾਹਲੋਂ ਹੋਣੀ ਜਿਹੜਾ ਸੇਵਾ ਕਾਰਜ ਕਰ ਰਹੇ, ਬਹੁਤ ਵਧੀਆ ਕਰ ਰਹੇ ਆ, ਕਿਉਂਕਿ ਗੁਰੂ ਨਾਨਕ ਸਾਹਿਬ ਦਾ ਮੈਸੇਜ ਹੈ ਵੀ ਵਿੱਚ ਦੁਨੀਆ ਸੇਵ ਕਮਾਈਐ ਤੇ ਦਰਗਾਹ ਬੈਸਣ ਪਾਈਐ। ਵੀ ਸੇਵਾ ਦਾ ਜਿਹੜਾ ਸੰਕਲਪ ਹੈ, ਇਹ ਗੁਰੂ ਸਾਹਿਬ ਵੱਲੋਂ ਬਖਸ਼ਿਆ ਹੋਇਆ, ਜਿਹਨੂੰ ਇਸ ਕਾਹਲੋਂ ਸਾਹਿਬ ਕਮਾ ਰਹੇ ਨੇ, ਕਿਉਂਕਿ ਬਾਬੇ ਨਾਨਕ ਦਾ ਸੰਦੇਸ਼ ਹੈ ਵੀ ਕੀਰਤ ਕਰੋ, ਨਾਮ ਜਪੋ ਤੇ ਵੰਡ ਕੇ ਛਕੋ। ਜਿਹੜਾ ਅੱਜ ਇੱਥੇ ਕੈਂਪ ਲਾਇਆ ਗਿਆ ਇਹ ਮੁਕੇਰੀਆਂ ਹਲਕੇ ਵਿੱਚ, ਇਹ ਜੈਤੋ ਦੇ ਮੋਰਚਾ, ਕਿਉਂਕਿ ਇਸ ਮੋਰਚੇ ਵਿੱਚ ਇਸ ਇਲਾਕੇ 'ਚ ਬਹੁਤ ਸਾਰੇ ਸਿੰਘ ਜਿਹੜੇ ਸੀ ਉਹ ਸ਼ਾਮਲ ਹੋਏ ਸੀਗੇ। ਇਹ ਬੜੀ ਵਿਚਾਰਨ ਵਾਲੀ ਗੱਲ ਹੈ ਔਰ ਬੜੀ ਰੋਚਕ ਗੱਲ ਹੈਗੀ ਹੈ ਵੀ ਪੂਰੇ ਹਿੰਦੁਸਤਾਨ ਤੇ ਅੰਗਰੇਜ਼ ਹਕੂਮਤ ਕਾਬਜ਼ ਹੋ ਚੁੱਕੀ 100 ਸਾਲ ਪਹਿਲਾਂ, ਤੇ 100 ਸਾਲ ਬਾਅਦ ਉਹ ਪੰਜਾਬ ਤੇ ਕਾਬਜ਼ ਹੁੰਦੇ ਨੇ। ਔਰ ਗੁਰੂ ਕੇ ਸਿੱਖਾਂ ਨੇ ਆਪਣੀਆਂ ਕੁਰਬਾਨੀਆਂ ਦੇ ਕੇ ਮਹੰਤਾਂ ਤੋਂ, ਕਿਉਂਕਿ ਅੰਗਰੇਜ਼ ਹਕੂਮਤ ਜਾਣਦੀ ਸੀ ਵੀ ਜਿਹੜੇ ਸਿੱਖ ਨੇ ਇਹ ਤਾਕਤ ਪ੍ਰਾਪਤ ਕਰਦੇ ਗੁਰੂ ਘਰਾਂ ਵਿੱਚੋਂ। ਗੁਰੂ ਘਰ ਸਿੱਖ ਦਾ ਇੱਕ ਸ਼ਕਤੀ ਦਾ ਕੇਂਦਰ ਹੈਗਾ ਜੇ। ਔਰ ਅੰਗਰੇਜ਼ ਭਲੀ ਭਾਂਤ ਜਾਣਦੇ ਸਨ ਵੀ ਜੇ ਸਿੱਖਾਂ ਨੂੰ ਕੰਟਰੋਲ ਵਿੱਚ ਰੱਖਾਂਗੇ ਤੇ ਆਪਾਂ ਦੇਸ਼ ਹਿੰਦੁਸਤਾਨ ਤੇ ਰਾਜ ਕਰ ਸਕਦੇ ਹਾਂ। ਜਦੋਂ ਆਪਾਂ ਦੇਸ਼ ਦੀ ਆਜ਼ਾਦੀ ਦੀ ਗੱਲ ਕਰੀਏ ਤੇ 85% ਕੁਰਬਾਨੀਆਂ ਸਿੱਖਾਂ ਨੇ ਕੀਤੀਆਂ ਨੇ।
ਦਿਲਬਾਗ ਸਿੰਘ ਜੀ, ਸਿੱਖੀ ਹਰ ਜਗ੍ਹਾ ਪ੍ਰਫੁੱਲਤ ਹੋਈ ਹੈ ਔਰ ਜਿਹੜੇ ਸਾਨੂੰ ਗੁਰੂਆਂ ਨੇ ਮਾਰਗ ਦਿਖਾਇਆ ਸੀ, ਹਰ ਜਗ੍ਹਾ ਲੰਗਰ ਦੀ ਗੱਲ ਲੈ ਲਓ, ਕਿਸੇ ਪ੍ਰਕਾਰ ਦੀ ਸੇਵਾ ਦੀ ਗੱਲ ਲੈ ਲਓ, ਸਿੱਖ ਤੇ ਸਿੱਖ ਕੌਮ ਜਿਹੜੀ ਹੈ ਹਰ ਫਰੰਟ ਤੇ ਅੱਗੇ ਸੇਵਾ ਭਾਵਨਾ ਦੇ। ਕੀ ਕਹਿਣਾ ਚਾਹੁੰਦੇ?
ਕਿਉਂਕਿ ਇਹ ਜਿਹੜੀ ਮੈਂ ਪਹਿਲਾਂ ਗੱਲ ਕੀਤੀ ਵੀ ਗੁਰੂ ਸਾਹਿਬ ਦੇ ਬਖਸ਼ੀ ਹੋਈ ਤਾਕਤ ਹੈ, ਕਿਉਂਕਿ ਸਿੱਖ ਦਾ ਜਿਹਨੂੰ ਗੁਰਬਾਣੀ ਹੈਗੀ ਹੈ। ਮੇਰੀ ਗੱਲ ਕਰ ਰਿਹਾ ਸੀ ਵੀ ਅੰਗਰੇਜ਼ਾਂ ਨੂੰ ਪਤਾ ਸੀ ਵੀ ਜੇ ਸਿੱਖ ਹਿੰਦੁਸਤਾਨ ਵਿੱਚ ਸਾਡੀ ਜੜ੍ਹਾਂ ਕੋਈ ਉਖਾੜ ਸਕਦਾ ਤੇ ਉਹ ਸਿੱਖ ਕੌਮ ਹੈਗੀ ਹੈ। ਇਸ ਲਈ ਉਹਨਾਂ ਨੇ ਸਿੱਖ ਗੁਰਦੁਆਰਿਆਂ ਨੂੰ ਆਪਣੇ ਕਬਜ਼ੇ 'ਚ ਕਰਨਾ ਚਾਹਿਆ ਮਹੰਤਾਂ ਦੇ ਪਿੱਠ ਪਿੱਛੇ ਖੜ੍ਹੇ ਹੋ ਕੇ। ਔਰ ਜਿਹੜਾ ਗੁਰੂ ਕੇ ਬਾਗ ਦਾ ਮੋਰਚਾ, ਜਿਹੜਾ ਸਾਕਾ ਨਨਕਾਣਾ ਸਾਹਿਬ, ਇਹ ਜਿਹੜਾ 100 ਸਾਲ ਸ਼ਤਾਬਦੀ ਹੈ ਜੈਤੋ ਦੇ ਮੋਰਚੇ ਦੀ, ਜਿਹਦੇ ਵਿੱਚ ਨਾਭਾ ਜਿਹੜਾ ਰਿਆਸਤ ਦਾ ਜਿਹੜਾ ਰਾਜਾ ਸੀ, ਉਹਨੂੰ ਅੰਗਰੇਜ਼ ਹੁਕੂਮਤ ਧੱਕਾ ਕੀਤਾ ਤੇ ਸਿੱਖਾਂ ਨੇ ਉਹਦੇ, ਕਿਉਂਕਿ ਸਿੱਖ ਕੌਮ ਨਾਲ ਬੜਾ ਸਹਿਯੋਗ ਕਰਦਾ ਸੀਗਾ, ਸਿੱਖ ਕੌਮ ਦੀ ਚੜ੍ਹਦੀ ਕਲਾ ਵਾਸਤੇ ਕਾਰਜ ਕਰਦਾ ਸੀਗਾ, ਉਹਦੇ ਸੰਬੰਧ ਵਿੱਚ ਜੈਤੋ ਦਾ ਮੋਰਚਾ ਲੱਗਾ ਸੀ ਜੈਤੋ ਵਿਖੇ, ਜਿੱਥੇ ਬਾ ਕਮਾਲ ਸਿੱਖਾਂ ਨੇ ਸ਼ਹਾਦਤਾਂ ਦੇ ਕੇ 300 ਤੋਂ ਵੱਧ ਸਿੱਖ ਸ਼ਹੀਦ ਹੋਇਆ ਸੀ ਉਸ ਮੋਰਚੇ 'ਚ।
ਦਿਲਬਾਗ ਸਿੰਘ ਜੀ, ਬੜੀ ਤਰਾਸਦੀ ਸਾਰੇ ਪੰਜਾਬ ਦੇ ਲੋਕ ਝੱਲ ਰਹੇ ਆ, ਖਾਸ ਕਰਕੇ ਨਸ਼ਿਆਂ ਦੀ। ਕੀ ਮੈਸੇਜ ਹੈ ਨੌਜਵਾਨਾਂ ਨੂੰ ਕਿ ਅਸੀਂ ਜਿਹੜੀ ਆਪਣੀ ਵਿਰਾਸਤ ਆ ਉਹਨੂੰ ਸੰਭਾਲੀਏ, ਨਸ਼ਿਆਂ ਨੂੰ ਤਿਆਗੀਏ?
ਬਿਲਕੁਲ ਜੀ, ਜਦੋਂ ਨਸ਼ੇ ਦਾ ਇੱਕੋ ਕਾਰਨ ਹੈ ਵੀ ਹੁਕਮ ਇਹ ਵੀ ਜਿਹੜਾ ਨਾ ਇਹ ਨਸ਼ਾ ਆਪਣੇ ਆਪ ਨਹੀਂ ਆਇਆ। ਅੱਜ ਤੁਹਾਡੇ ਰਾਜਸਥਾਨ ਨੇੜੇ ਹੈਗਾ, ਉੱਥੇ ਨਸ਼ਾ ਨਹੀਂ ਹੈਗਾ।
ਪੰਜਾਬ 'ਚ ਨਸ਼ੇ ਦਾ ਬੋਲਬਾਲਾ, ਉਹਦਾ ਕਾਰਨ ਵੀ ਏਜੰਸੀਆਂ ਦਾ ਕਾਰਨ ਮੈਂ ਮੰਨਾਂਗਾ ਇਸ ਗੱਲ ਨੂੰ। ਔਰ ਉਹ ਮੇਨ ਜਿਹੜਾ ਵੱਡਾ ਮੁੱਦਾ ਗਾ, ਜੇ ਅਸੀਂ ਗੁਰਬਾਣੀ ਤੋਂ ਆਪਣੇ ਇਤਿਹਾਸ ਤੋਂ ਟੁੱਟਾਂਗੇ ਤੇ ਨਸ਼ੇ ਵਾਲੇ ਪਾਸੇ ਧੱਕੇ ਜਾਵਾਂਗੇ, ਕਿਉਂਕਿ ਸਾਡਾ ਇਤਿਹਾਸ ਜਿਹੜਾ ਸਾਨੂੰ ਉਹ ਚੜ੍ਹਦੀ ਕਲਾ ਵਾਲਾ ਜੀਵਨ ਜਿਊਣ ਦਾ ਸੁਨੇਹਾ ਦਿੰਦਾ ਜੇ। ਗੁਰਬਾਣੀ ਸਾਨੂੰ ਉਸ ਰੱਬ ਨਾਲ ਮਿਲਣ ਦੇ ਵਾਸਤੇ, ਸਮਾਜ ਦੇ ਭਲੇ ਵਾਸਤੇ, ਜ਼ਿੰਦਗੀ ਚੰਗੀ ਜਿਊਣ ਵਾਸਤੇ ਸੁਨੇਹਾ ਦਿੰਦੀ ਹੈ। ਸੋ ਅੱਜ ਦੇ ਨੌਜਵਾਨਾਂ ਨੂੰ ਮੈਂ ਸੁਨੇਹਾ ਦੇਵਾਂਗਾ ਵੀ ਆਓ ਆਪਣਾ ਜਿਹੜਾ ਇਤਿਹਾਸ ਹੈ, ਬਾਬਾਣੀਆਂ, ਕਹਾਣੀਆਂ ਪੁੱਤ ਸਪੁੱਤ ਕਰੇਨ, ਵੀ ਆਪਣੇ ਇਤਿਹਾਸ ਨਾਲ ਜੁੜੀਏ, ਆਪਣੇ ਵਿਰਸੇ ਨਾਲ ਜੁੜੀਏ, ਜੋ ਸਾਨੂੰ ਗੁਰੂ ਸਾਹਿਬ ਨੇ ਸਰਦਾਰੀਆਂ ਬਖਸ਼ੀਆਂ, ਆਪਣਾ ਆਪ ਕੁਰਬਾਨ ਕਰਕੇ, ਸਰਬੰਸ ਕੁਰਬਾਨ ਕਰਕੇ, ਸਾਡੇ ਬਜ਼ੁਰਗਾਂ ਨੇ ਬਾਤਹਾਸ਼ ਬੇਤਹਾਸ਼ਾ ਕੁਰਬਾਨੀਆਂ ਕੀਤੀਆਂ ਨੇ।
ਕਿਸ ਤਰ੍ਹਾਂ ਦੀ ਅਨੁਭੂਤੀ ਹੋ ਰਹੀ ਹੈ? ਦਲਜੀਤ ਸਿੰਘ ਕਾਹਲੋਂ ਹੋਰਾਂ ਕੈਂਪ ਲਗਾਇਆ, ਕਿਸ ਤਰ੍ਹਾਂ ਦੀ ਖੁਸ਼ੀ ਅਨੁਭਵ ਹੋ ਰਹੀ ਹੈ ਕਿ ਤੁਸੀਂ ਮਨੁੱਖਤਾ ਦੀ ਸੇਵਾ ਕਰ ਰਹੇ ਹੋ?
ਹਾਂ, ਇਹ ਇਹਨਾਂ ਨਾਲ ਸਰਦਾਰ ਸਾਹਿਬ ਨੂੰ ਮਿਲੇ ਸੀ ਆਪਾਂ, ਕਿਉਂਕਿ ਅਸੀਂ ਬਹੁਤ ਲੰਮੇ ਸਮੇਂ ਤੋਂ ਸੇਵਾ ਕਾਰਜ ਕਰ ਰਹੇ ਹਾਂ ਤੇ ਮਿਲੇ ਤੇ ਮੈਂ ਕਿਹਾ ਤੁਸੀਂ ਇਹ ਸਾਡੇ ਇਲਾਕੇ 'ਚ ਇੱਕ ਸੇਵਾ ਦਾ ਕਾਰਜ ਕਰੋ, ਕਿਉਂਕਿ ਬਹੁਤ ਸਾਰੇ ਲੋੜਵੰਦ ਲੋਕ ਹੁੰਦੇ ਨੇ ਜਿਹੜੇ ਆਪਣਾ ਇਲਾਜ ਨਹੀਂ ਕਰਾ ਸਕਦੇ, ਔਰ ਬਹੁਤ ਵੱਡੀ ਇਹ ਸੇਵਾ ਮਹਾਰਾਜ ਬਖਸ਼ਿਸ਼ ਕਰੇ। ਅਰਦਾਸ ਹੈ ਗੁਰੂ ਚਰਨਾਂ 'ਚ, ਮਹਾਰਾਜ ਕਿਰਪਾ ਕਰੇ, ਦਲਜੀਤ ਸਿੰਘ ਕਾਹਲੋਂ ਹੋਰਾਂ ਨੂੰ ਤੰਦਰੁਸਤੀ ਬਖਸ਼ਿਸ਼ ਕਰੇ, ਚੜ੍ਹਦੀ ਕਲਾ ਬਖਸ਼ਿਸ਼ ਕਰੇ, ਇਸੇ ਤਰ੍ਹਾਂ ਹੀ ਮਨੁੱਖਤਾ ਸੇਵਾ ਕਰਦੇ ਰਹਿਣ, ਇਹ ਅਰਦਾਸ ਬੇਨਤੀ ਕਰਦੇ ਹਾਂ ਸੱਚੇ ਪਾਤਸ਼ਾਹ ਅੱਗੇ। ਤੇ ਇਹ ਸਟਾਲ ਵੀ ਲੱਗਾ ਹੋਇਆ ਇੱਥੇ ਲਿਟਰੇਚਰ ਵਾਸਤੇ, ਤਾਂ ਜੋ ਆਪਣਾ ਇਤਿਹਾਸ ਪੜ੍ਹ ਕੇ ਵਿਚਾਰ ਸਕੀਏ ਆਪਾਂ ਜੀ।